ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਜਗ ਹਉਮੈ ਮੈਲ ਦੁਖ ਪਾਇਆ, ਮਲ ਲਾਗੀ ਦੂਜੈ ਭਾਏ। ਮਲ ਹਉਮੈ ਧੋਤੀ ਕਿਵੈ ਨਾ ਉਤਰੈ, ਜੇ ਸੌ ਤੀਰਥ ਨਾਏ। ਬਹੁ ਬਿਧ ਕਰਮ ਕਮਾਵਦੇ।
ਜਿੱਥੇ ਤੀਰਥ ਦੇ ਨਾਲ ਜਾਂ ਸਰੋਵਰ ਦੇ ਨਾਲ ਇਹ ਪਦ ਆਉਂਦਾ, ਉੱਥੇ ਭਾਰਾ ਕਰਕੇ ਨਹਾਏ ਦਾ ਵਾਚਕ ਖਿਆਲ ਰੱਖਣਾ, ਜਾਂ ਅੱਠ ਸੱਠ ਤੀਰਥ ਨਹਾਏ, ਜੇ ਸੌ ਤੀਰਥ ਨਹਾਏ, ਤੇ ਜਿੱਥੇ ਨਾਮ ਦਾ ਵਾਚਕ ਹੈ ਉੱਥੇ ਨਾਏ, ਇੱਦਾਂ ਇਹ ਖਿਆਲ ਰੱਖਣਾ। ਰੂਪ ਇੱਕੋ ਹੀ ਹੋਏਗਾ ਪਰ ਉਚਾਰਨ 'ਚ ਫਰਕ ਹੋਏਗਾ।
ਮਲ ਹਉਮੈ ਧੋਤੀ ਕਿਵੈ ਨਾ ਉਤਰੈ, ਜੇ ਸੌ ਤੀਰਥ ਨਾਏ। ਬਹੁ ਬਿਧ ਕਰਮ ਕਮਾਵਦੇ, ਦੂਣੀ ਮਲ ਲਾਗੀ ਆਏ। ਪੜਿਐ ਮੈਲ ਨਾ ਉਤਰੈ, ਪੂਛ ਪੜਿਐ ਮੈਲ ਨਾ ਉਤਰੈ, ਪੂਛਹੁ ਗਿਆਨੀਆਂ ਜਾਏ।
ਪੜ੍ਹਿਆ।
ਮਨ ਮੇਰੇ ਗੁਰ ਸਰਣ ਆਵੈ ਤਾਂ ਨਿਰਮਲ ਹੋਏ। ਮਨਮੁਖ ਹਰ ਹਰ ਕਰ ਥੱਕੇ, ਮੈਲ ਨਾ ਸਕੀ ਧੋਏ।
ਹਾਂਜੀ, ਸਕੀ ਜਿਵੇਂ ਆਪ ਜੀ ਨੇ ਸੁਣਿਆ, ਪੋਲਾ ਉਚਾਰਨ ਕਰਨਾ, ਸੱਕੀ ਉਚਾਰਨ ਇੱਥੇ ਨਹੀਂ ਹੋਵੇਗਾ।
ਰਹਾਉ।
ਮੈਲ ਨਾ ਸਕੀ ਧੋਏ।
ਮਨਮੁਖ ਹਰ ਹਰ ਕਰ ਥੱਕੇ, ਮੈਲ ਨਾ ਸਕੀ ਧੋਏ। ਰਹਾਉ। ਮਨ ਮੈਲੈ ਭਗਤ ਨਾ ਹੋਵਈ, ਨਾਮ ਨਾ ਪਾਇਆ ਜਾਏ। ਮਨਮੁਖ ਮੈਲੇ ਮੈਲੇ ਮੋਏ, ਜਾਸਨ ਪਤ ਗਵਾਏ।
ਥੋੜ੍ਹਾ ਜਿਹਾ ਮਨਮੁਖ ਮੈਲੇ ਮੈਲੇ ਮੋਏ।
ਮੈਲੇ ਮੈਲੇ ਪੋਲੇ।
ਮਨਮੁਖ ਮੈਲੇ ਮੈਲੇ ਮੋਏ, ਜਾਸਨ ਪਤ ਗਵਾਏ। ਗੁਰ ਪਰ ਗੁਰ ਪ੍ਰਸਾਦੀ ਮਨ ਵਸੈ, ਮਲ ਹਉਮੈ ਜਾਏ ਸਮਾਏ। ਜਿਉ ਅੰਧੇਰੈ ਦੀਪਕ ਬਾਲੀਐ, ਤਿਉ ਗੁਰ ਗਿਆਨ ਅਗਿਆਨ ਤਜਾਏ। ਹਮ ਕੀਆ ਹਮ ਕਰਹਿਗੇ, ਹਮ ਮੂਰਖ ਗਾਵਾਰ। ਕਰਣੈ ਵਾਲਾ ਵਿਸਰਿਆ, ਦੂਜੈ ਭਾਇ ਪਿਆਰ। ਮਾਇਆ ਜੇਵਡ ਦੁਖ ਨਹੀਂ, ਸਭ ਭਵ ਥਕੇ ਸੰਸਾਰ। ਗੁਰਮਤੀ ਸੁਖ ਪਾਈਐ, ਸਚ ਨਾਮ ਉਰ ਧਾਰ। ਜਿਸ ਨੋ ਮੇਲੇ ਸੋ ਮਿਲੈ, ਹਉ ਤਿਸ ਬਲਿਹਾਰੈ ਜਾਉ। ਏ ਮਨ ਭਗਤੀ ਰਤਿਆ, ਸਚ ਬਾਣੀ ਨਿਜ ਥਾਉ। ਮਨ ਰਤੇ ਜਿਹਵਾ ਰਤੀ, ਹਰ ਗੁਣ ਸੱਚੇ ਗਾਓ। ਨਾਨਕ ਨਾਮ ਨਾ ਵੀਸਰੈ, ਸੱਚੇ ਮਾਹਿ ਸਮਾਉ।